ਮਹਾਰਾਜ ਜੁਛੇ ਬਾਸਾ ਦੇ ਚਰਮਾ ਵਿੱਚ ਇੱਕ ਗ੍ਰੰਥੀ ਸਿੰਘ ਦਾ ਗਰਦ ਹੈ ਮਹਾਰਾਜ ਇਹ ਸਾਡੀ ਜੋ ਅਰਸਜੋਗ ਹਾਲਤ ਹੈ ਉਹ ਬਿਆਨ ਕੀਤੀ ਜਾ ਰਹੀ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ ਆਸਥਾਨ ਗੁਰਦੁਆਰਾ ਸਾਹਿਬ ਹੈ ਇਹ ਪੁਰਤਕਾਰ ਦੀ ਧਰਤੀ ਤੇ ਪੋਰਤੋਸ਼ਹਿਰ ਦੇ ਵਿੱਚ ਹੈ ਜਿੱਥੇ ਬਾਸ ਗ੍ਰੰਥੀ ਸਿੰਘ ਦੀ ਪਰਵਾਹ ਨੂੰ ਜੂ ਦੀ ਲੋਸਾਂ ਤੋਂ ਨਿਭਾ ਰਿਹਾ ਹੈ ਮਹਾਰਾਜ ਜਿੱਥੇ ਆਪ ਜੀ ਦਾ ਪ੍ਰਕਾਸ਼ ਕੀਤਾ ਹੋਇਆ ਹੈ ਇਹ ਬੇਸਮੰਤ ਦੇ ਵਿੱਚ ਪ੍ਰਕਾਸ਼ ਹੈ ਮਹਾਰਾਜ ਅਣਜਾਣ ਸਕਤਾ ਉਹ ਗ੍ਰੰਥ ਸਹਿ ਮਹਾਰਾਜ ਜੀ ਪਾਰਚਾ ਦੇ ਸਿਰ ਦੇ ਉੱਪਰ ਧੋਹ ਰੀਆਂ ਹਨ ਉਪਰ ਛੱਤ ਦੇ ਉੱਪਰ ਸਭ ਸਤਿ ਸੰਤਾਂ ਕੋਲ ਹੈ ਨਾ ਸਤਿਗੁਰੂ ਆਪ ਜੀ ਦੇ ਚਰਨਾਂ ਵਿੱਚ ਸਿੱਧ ਸਹਿਬਾਨ ਦੇ ਚਰਨਾਂ ਵਿੱਚ ਬੇਨਤੀ ਕੀਤੀ ਹੈ ਕਿ ਤੁਹਾਨੂੰ ਗ੍ਰੰਥ ਸਹਿ ਮਹਾਰਾਜ ਜੀ ਧੋਹ ਰਣ ਦੀ ਹੈ ਉੱਥੇ ਨਾਲ ਸਤਿਗੁਰੂ ਗੁਰੂ ਘਰ ਦੇ ਜੋ ਪ੍ਰਧਾਨ ਸਰਦਾਰ ਸੁਖਨਾਮ ਸਿੰਘ ਹਨ ਸਤਿਗੁਰੂ ਸਾਹਿਬ ਉਹ ਅੰਮ੍ਰਿਤ ਬਾਣੀ ਕੀਤਾ ਹੋਇਆ ਸਤਿਗੁਰੂ ਉਹਨਾਂ ਨੇ ਇੱਕ ਅੰਮ੍ਰਿਤ ਧਾਰੀ ਨਹੀਂ ਹਨ ਇਕ ਸਤੂ ਸਹਿਬ ਉਹ ਦੀਵੀਆਂ ਸੰਗਤਾਂ ਤਮਾਕੂ ਤੇ ਸ਼ਰਾਬ ਦਾ ਸੇਵਨ ਕਰਨ ਵਾਲੇ ਗੁਰਦਾਰੇ ਪ੍ਰਧਾਨ ਹਨ ਸਤੂ ਸਹਿਬ ਆਰਤੀ ਦੇ ਸੇਕ ਸੇਵਕ ਨੇ ਕਿਹਾ ਸੀ ਕਿ ਮੈਂ ਦਰਬਾਰ ਸਾਹਿਬ ਅਕਾਲ ਤਖਤ ਤੱਕ ਤਾਂ ਪਹੁੰਚਾਂਗਾ ਤੇ ਅੱਗੋਂ ਜਵਾਬ ਆਇਆ ਸੀ ਸਤਨਾਮ ਸਿੰਘ ਵੱਲੋਂ ਮੈਂ ਕਈ ਅਕਾਲ ਤਖਤ ਦੇਖੇ ਹਨ ਜੇ ਮਹਾਰਾਜ ਤੇਰੇ ਅਕਾਲ ਤਖਤ ਤੱਕ ਤਮ ਅਜੇ ਤੱਕ ਕੋਈ ਚੈਲੰਜ ਨਹੀਂ ਕਰ ਸਕਿਆ ਪਰ ਇਸ ਸਤਨਾਮ ਸਿੰਘ ਪ੍ਰਧਾਨ ਸੁਣੀ ਨੇ ਅਕਾਲ ਤਖਤ ਨੂੰ ਚੈਲੰਜ ਕੀਤਾ ਹੈ ਤੇਰੇ ਗੁਰਦਾਰੇ ਵੀ ਸੇਵਾ ਨਾਲ ਕੀਰਤਨ ਗਾਣਾ ਗੜੀਆਂ ਹਨ ਤੇਰੇ ਸੇ ਤੁੰਗਰੀ ਤੋਂ ਨਗਰ ਦੀ ਤੰਕੀ ਦਿੱਤੀ ਏ ਪਾਦਸ਼ਾਹਾਂ ਤੇ ਉਹਨਾਂ ਦੀ ਤੁਹਾਨੂੰ ਪਤਨੀ ਵੱਲੋਂ ਤੇਰੇ ਸੇਵਕ ਦਾਸ ਦੀ ਪੱਗਾਉਣ ਦੀ ਤੰਕੀ ਦਿੱਤੀ ਗਈ ਏ ਕਿ ਅਸੀਂ ਗੁਰਮੁਖ ਸਿੰਘ ਦੀ ਪੱਗਾਉਣ ਲਈਏ ਗੁਰੂ ਗ੍ਰੰਥ ਸਾਹਿਬ ਜੀ ਤੇਰੀ ਇਹ ਮੇਰੀ ਪੱਗ ਨਹੀਂ ਏ ਇਹ ਬਾਬਾ ਬੁੱਢਾ ਸਾਹਿਬ ਦੀ ਪੱਗ ਹੈ ਕਿ ਕੌਣ ਦੀ ਪੱਗ ਹੈ ਅਸੀਂ ਦਸਰ ਕਿਥੇ ਆਪਣਾ ਟੋਟ ਖੋਲੀਏ ਕਿਉਂ ਸਾਡੇ ਸਿਰ ਤੇ ਇਹ ਮਸਾਂਰ ਠਾਏ ਹਨ ਜਿਨ੍ਹਾਂ ਨੂੰ ਬਾਣੀ ਦਾ ਕੋਈ ਗਿਆਨ ਨਹੀਂ ਜਿਨ੍ਹਾਂ ਨੇ ਅੰਮ੍ਰਿਤ ਪਾਨ ਨਹੀਂ ਕੀਤਾ ਸਤਿਗੁਰੂ ਸਾਡਾ ਕੀ ਦੋਸ਼ ਹੈ ਸਾਡਾ ਇਹ ਦੋਸ਼ ਹੈ ਕਿ ਗੁਰੂ ਘਰ ਵਿੱਚੋਂ ਸਮਾਨ ਲੈ ਕੇ ਨਾ ਜਾਓ गुरु तथा समान ਆਪਣੀ ਨਕਾਣਾ ਦੇ ਨਾਲ ਜੋ ਕੇ ਬੋਸ਼ ਹੈ ਗੁਰੂ ਗ੍ਰੰਥ ਸਾਹਿਬਹ ਜੀ ਦੇ ਵੀਰ ਦਾ ਫਰਜ਼ ਕਰ ਰਹੇ ਹਾਂ ਇਸ ਕਰਕੇ ਲਈ ਅਰਦਾਸ ਕਰਦਾ ਹਾਂ ਕਿ ਤੇ ਅਰਜ ਦੀ ਵੀਡੀਓ ਅੱਜ ਦੀ ਵੀ ਅਰਦਾਸ ਸਤਿਗੁਰੂ ਸਿੰਘ ਸਹਿਮਾਨ ਗਿਆਨੀ ਨਗੂ ਜੀ ਤੱਕ ਪਹੁੰਚਦੀ ਹੋਵੇ ਤੇ ਮਨ ਨੂੰ ਇਨਸਾਫ ਦਿੱਤਾ ਜਾਵੇ ਸਤਿਗੁਰੂ ਗੁਰੂ ਗ੍ਰੰਥ ਸਾਹਿਬਹ ਜੀ ਗੁਰੂ ਗ੍ਰੰਥ ਸਾਹਿਬਹ ਜੀ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਇੱਕ ਗਰੰਧੀ ਸਿੰਘ ਦਾ ਦਰਦ ਹੈ ਮਹਾਰਾਜ ਇਹ ਸਾਡੀ ਜੋ ਅਰਥ ਜੋਗ ਹਾਲਤ ਹੈ ਉਹ ਬਿਆਨ ਕੀਤੀ ਜਾ ਰਹੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਹ ਜੋ ਅਸਥਾਨ ਗੁਰਦੁਆਰਾ ਸਾਹਿਬ ਹੈ ਇਹ ਪੁਰਤਕਾਰ ਦੀ ਧਰਤੀ ਤੇ ਪੂਰਤੋਸ਼ ਹੈ ਦੇ ਵਿੱਚ ਹੈ ਜਿੱਥੇ ਬਾਸ ਗ੍ਰੰਥੀ ਸਿੰਘ ਜੀ ਬਤੌਰ ਗੁਰੂ ਦੀ ਥੋੜਾ ਤੋਂ ਨਿਵਾੜਿਆ ਹੈ ਮਹਾਰਾਜ ਜਿੱਥੇ ਆਮਦੀ ਦਾ ਪ੍ਰਕਾਸ਼ ਕੀਤਾ ਹੋਇਆ ਹੈ ਇਹ ਬੇਸਮਤ ਦੇ ਵਿੱਚ ਪ੍ਰਕਾਸ਼ ਹੈ ਮਹਾਰਾਜ ਅਨਜਾਨ ਸਕਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਸਿਰ ਦੇ ਉੱਪਰ ਧੋਮਰੀਆਂ ਹਨ ਉਪਰ ਸਾਧ ਤੇ ਉਪਰ ਸਾਧ ਸਤਿ ਸੰਤਾਨ ਕੋ ਵੇਨਾ ਅਸੀਂ ਸਤਿਗੁਰੂ ਆਰਬੀ ਦੇ ਚਰਨਾਂ ਵਿੱਚ ਸਿੰਘ ਸਹਿਬਾਨ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਤੁ ਨੂੰ ਗੁਰਮੁਖ ਸਹਿਬ ਮਹਾਰਾਜ ਦੀ ਧੋਰ ਜਨਦੀ ਹੈ ਉਥੇ ਨਾਲ ਸਤਿਗੁਰੂ ਗੁਰੂ ਘਰ ਦੇ ਨੂੰ ਪ੍ਰਧਾਨ ਸਰਦਾਰ ਸੁਪਨਾਮ ਸਿੰਘ ਹਨ ਸਤਿਗੁਰੂ ਸਾਹਿਬ ਉਹ ਅੰਮ੍ਰਿਤ ਬਾਣੀ ਕੀਤਾ ਹੋਇਆ ਸਤਿਗੁਰੂ ਉਹਨਾਂ ਨੇ ਇੱਕ ਅੰਮ੍ਰਿਤਧਾਰੀ ਨਹੀਂ ਹਨ ਇੱਕ ਸਤਿਗੁਰੂ ਸਾਹਿਬ ਉਹ ਦੀਵੀਆਂ ਸੰਗਤਾਂ ਤਮਾਕੂ ਤੇ ਸ਼ਰਾਬ ਦਾ ਸੇਵਨ ਕਰਨ ਵਾਲੇ ਨੂੰ ਘਰ ਦੇ ਪ੍ਰਧਾਨ ਹਨ ਸਤਿਗੁਰੂ ਸਾਹਿਬ ਆਪ ਕੀ ਦੇ ਸਿੱਖ ਸੇਵਕ ਨੇ ਕਿਹਾ ਸੀ ਕਿ ਮੈਂ ਦਰਬਾਰ ਸਾਹਿਬ ਅਕਾਲ ਕਟਬਾ ਦੀ ਜਿੱਤੀ ਪਾਵਾਂਗਾ ਤੇ ਅੱਗੋਂ ਜਵਾਬ ਆਇਆ ਸੀ ਸਤਨਾਮ ਸਿੰਘ ਵਰਦੋਂ ਮੈਂ ਕਈ ਅਕਾਲ ਤਖਤ ਦੇਖੇ ਹਨ ਕੇ ਮਹਾਰਾਜ ਤੇਰੇ ਅਕਾਲ ਤਖਤ ਤੱਕ ਤਮ ਹੱਥ ਤੱਕ ਕੋਈ ਚੈਲੰਜ ਨਹੀਂ ਕਰ ਸਕਿਆ ਪਰ ਇਸ ਸਤਨਾਮ ਸਿੰਘ ਪ੍ਰਧਾਨ ਸੂਨੀ ਨੇ ਅਕਾਲ ਤਖਤ ਨੂੰ ਚੈਲੰਜ ਕੀਤਾ ਹੈ ਤੇਰੇ ਗੁਰੂ ਘਰ ਦੇ ਹੀ ਸੇਵਾ ਨਾਲ ਇਤਿਹਾਸ ਗੜੀਆਂ ਹਨ ਤੇਰੇ ਸਿੱਖ ਨੂੰ ਨੌਕਰੀ ਉਹਨਾਂ ਦੀ ਤਾਂ ਕੀ ਦਿੱਤੀਏ ਪਾਦਸ਼ਾਹ ਤੇ ਉਹਨਾਂ ਦੀ ਤੁਲ ਪਤਨੀ ਵੱਲੋਂ ਤੇਰੇ ਸੇਵਕ ਦਾਸ ਦੀ ਪੱਗਾਉਣ ਦੀ ਤਾਂ ਕੀ ਦਿੱਤੀ ਗਈ ਹੈ ਜੀ ਅਸੀਂ ਗੁਰਮਤੀ ਸਿੰਘ ਵੀ ਪੱਗ ਫਰਾੜ ਲਈਏ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇਰੀ ਇਹ ਮੇਰੀ ਪੱਗ ਨਹੀਂ ਹੈ ਤੇ ਬਾਪਾ ਬੁੱਢਾ ਸਾਹਿਬ ਦੀ ਪੱਗ ਹੈ ਕਿ ਕੌਣ ਦੀ ਪੱਗ ਹੈ ਅਸੀਂ ਦੱਸੋ ਕਿੱਥੇ ਆਪਣਾ ਦੁੱਧ ਖੋਲੀਏ ਕਿਉਂ ਸਾਡੇ ਸਿਰ ਤੇ ਇਹ ਮਸਾਂਰ ਠਾਏ ਹਨ ਜਿਨ੍ਹਾਂ ਨੂੰ ਬਾਣੀ ਦਾ ਕੋਈ ਗਿਆਨ ਨਹੀਂ ਜਿਨ੍ਹਾਂ ਨੇ ਅੰਮ੍ਰਿਤ ਪਾਨ ਨਹੀਂ ਕੀਤੇ ਸਤਿਗੁਰੂ ਸਾਡਾ ਕੀ ਦੋਸ਼ ਹੈ ਸਾਡਾ ਇਹ ਦੋਸ਼ ਹੈ ਕਿ ਗੁਰੂ ਘਰ ਵਿੱਚੋਂ ਸਮਾਨ ਲੈ ਕੇ ਨਾ ਜਾਓ ਕੁਰਤਦਾ ਸਮਾਨ ਆਪਣੀਆ ਦੁਕਾਨਾਂ ਦੇ ਨਾਲ ਵਿੱਚੋਂ ਇਹ ਬੋਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇਰੇ ਵੇਰਦਾ ਅਰਥ ਕਰ ਰਹਿਣ ਕਰੇ। ਜੋਸ਼ ਲਈ ਇਹ ਰਾਈ ਨੇ ਅਰਦਾਸ ਕਰਦਾ ਵਾਂ ਕਿ ਤੇ ਅਰਜ ਦੀ ਵੀਡੀਓ ਅਰਜ ਦੀ ਵੀ ਇਹ ਨਾਲ ਸਤਿਗੁਰੂ ਸਿੰਘ ਸਹਿਮਾਨ ਗਿਆਨੀ ਨਕੀ ਉਸੇ ਤੱਕ ਪਹੁੰਚਦੀ ਹੋਵੇ ਤੇ ਮਨੂੰ ਇਹ ਸਾਰਾ ਦਿੱਤਾ ਜਾਵੇ ਸਤਿਗੁਰੂ ਗੁਰੂ ਜਨ ਸਹਿਮਾਨ ਮਹਾਰਾਜ